ਕਿਵੇਂ ਬਾਬਾ ਦੀਪ ਸਿੰਘ ਜੀ ਤੁਹਾਡੇ ਸੁੱਤੇ ਹੋਏ ਭਾਗਾਂ ਨੂੰ ਫਿਰ ਉੱਠ ਖੜਾ ਕਰਦੇ ਨੇ ਅਤੇ ਤੁਹਾਡੀ ਜ਼ਿੰਦਗੀ ਤੋਂ ਟੁੱਟੀ ਹੋਈ ਆਸ ਮੁੜ ਕਿਵੇਂ ਬੱਝ ਜਾਂਦੀ ਹੈ। ਅੱਜ ਅਸੀਂ ਤੁਹਾਨੂੰ ਇੱਕ ਸਾਖੀ ਸੁਣਾਉਣ ਜਾ ਰਹੇ ਹਾਂ, ਜਿਸ ਦੇ ਵਿੱਚ ਇੱਕ ਨੌਜਵਾਨ ਕੁੜੀ ਨੇ ਆਪਣੀ ਹੱਡ ਬੀਤੀ ਸੁਣਾਈ ਹੈ। ਸ਼ਹਿਰ ਅੰਮ੍ਰਿਤਸਰ ਦੇ ਵਿੱਚ ਇੱਕ ਲੜਕੀ ਰਹਿੰਦੀ ਸੀ, ਜਿਸ ਦਾ ਨਾਮ ਸੀ ਹਰਪ੍ਰੀਤ। ਉਹ ਆਪਣੀ ਹੱਡ ਬੀਤੀ ਸੁਣਾਉਂਦਿਆਂ ਹੋਇਆਂ ਦੱਸਦੀ ਹੈ ਕਿ ਕਿਵੇਂ ਉਸ ਦੇ ਜੀਵਨ ਵਿੱਚ ਬਾਬਾ ਦੀਪ ਸਿੰਘ ਜੀ ਨੇ ਕਿਰਪਾ ਕੀਤੀ। ਉਸ ਨੇ ਦੱਸਿਆ ਕਿ ਇੱਕ ਵਾਰ ਉਹ ਆਪਣੇ ਜ਼ਿੰਦਗੀ ਦੇ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਸ਼ਹਿਰ ਵਿੱਚ ਆ ਗਈ। ਉਹ ਇੱਕ ਛੋਟੇ ਜਿਹੇ ਪਿੰਡ ਤੋਂ ਸੀ, ਪਰ ਦਿਲ ਵਿੱਚ ਵੱਡੀਆਂ ਆਸਾਂ ਸਨ। ਉਹ ਮਿਹਨਤੀ ਬਹੁਤ ਸੀ, ਪਰ ਸ਼ਹਿਰ ਦੀ ਚਮਕਦਾਰੀ ਜ਼ਿੰਦਗੀ ਅਤੇ ਕਠਿਨਾਈਆਂ ਨੇ ਉਸ ਦੇ ਅੰਦਰ ਦਾ ਹੌਸਲਾ ਕਮਜ਼ੋਰ ਕਰ ਦਿੱਤਾ। ਉਹ ਸਵੇਰ ਤੋਂ ਹੀ ਰਾਤ ਤੱਕ ਮਿਹਨਤ ਕਰਦੀ ਰਹਿੰਦੀ, ਪਰ ਉਸ ਨੂੰ ਕਦੇ ਵੀ ਕੋਈ ਵੱਡੀ ਸਫਲਤਾ ਨਾ ਹਾਸਲ ਹੋਈ। ਸਾਰੀ ਸਾਰੀ ਰਾਤ ਉਸਨੇ ਇਹੀ ਸੋਚਦੀ ਰਹਿਣਾ ਕਿ ਕਦੋਂ ਉਸ ਦਾ ਸੁਪਨਾ ਸੱਚ ਹੋਵੇਗਾ। ਇੱਕ ਦਿਨ ਇੱਕ ਬਹੁਤ ਵੱਡਾ ਅਹਿਸਾਸ ਉਸ ਦੇ ਜੀਵਨ ਦਾ ਮੋੜ ਬਣ ਗਿਆ। ਉਹ ਆਪਣੇ ਕੰਮ ਦੇ ਦਬਾਅ ਵਿੱਚ ਬਹੁਤ ਜ਼ਿਆਦਾ ਪਰੇਸ਼ਾਨ ਸੀ ਅਤੇ ਇਹ ਦਿਖਾਈ ਨਹੀਂ ਸੀ ਦੇ ਰਿਹਾ ਕਿ ਉਸ ਦੀ ਮਿਹਨਤ ਕਦੋਂ ਫਲ ਲੈ ਕੇ ਆਵੇਗੀ। ਇੱਕ ਰਾਤ ਉਹ ਬਹੁਤ ਹੀ ਥੱਕ ਗਈ ਤੇ ਇੱਕ ਪਾਰਕ ਵਿੱਚ ਜਾ ਬੈਠੀ। ਉਸ ਦਾ ਮਨ ਹਾਰ ਚੁੱਕਿਆ ਸੀ। ਉੱਪਰ ਆਸਮਾਨ ਵੱਲ ਵੇਂਹਦੀ ਹੋਈ ਗੱਲਾਂ ਕਰ ਰਹੀ ਸੀ ਕਿ ਪਰਮਾਤਮਾ, ਤੂੰ ਮੇਰੇ ਨਾਲ ਹੈ ਵੀ ਜਾਂ ਨਹੀਂ। ਉਸ ਸਮੇਂ ਇੱਕ ਬੁੱਢਾ ਆਦਮੀ ਉਸ ਦੇ ਕੋਲ ਆਇਆ ਤੇ ਉਸ ਦੇ ਮੂੰਹ ਵਿੱਚੋਂ ਇੱਕ ਮੱਠੀ ਜਿਹੀ ਮੁਸਕਾਨ ਨਾਲ ਬੋਲਿਆ, "ਪੁੱਤਰ, ਕੀ ਤੁਸੀਂ ਪਰਮਾਤਮਾ ਨੂੰ ਮੰਨਦੇ ਹੋ?" ਹਰਪ੍ਰੀਤ ਨੇ ਇੱਕ ਖਾਲੀ ਆਵਾਜ਼ ਵਿੱਚ ਕਿਹਾ, "ਹਾਂ, ਪਰ ਕਦੇ-ਕਦੇ ਮੈਂ ਸੋਚਦੀ ਹਾਂ ਕਿ ਉਹ ਮੇਰੇ ਨਾਲ ਹੈ ਕਿ ਨਹੀਂ।" ਉਹ ਬੁੱਢਾ ਆਦਮੀ ਹੱਸਿਆ ਤੇ ਕਹਿੰਦਾ, "ਪੁੱਤਰ, ਪਰਮਾਤਮਾ ਹਰ ਮੋੜ ਤੇ ਸਾਡੇ ਨਾਲ ਹੁੰਦਾ ਹੈ। ਕਈ ਵਾਰੀ ਸਾਨੂੰ ਲੱਗਦਾ ਹੈ ਕਿ ਉਹ ਸਾਡੇ ਲਈ ਕੁਝ ਨਹੀਂ ਕਰ ਰਿਹਾ, ਪਰ ਉਹ ਸਾਨੂੰ ਸਹੀ ਰਸਤੇ ਦੀ ਪਹਿਚਾਣ ਦਿਵਾਉਣ ਦੀ ਕੋਸ਼ਿਸ਼ ਕਰ ਰਿਹਾ ਹੁੰਦਾ ਹੈ। ਜੋ ਅਸਫਲਤਾਵਾਂ ਤੇ ਮੁਸ਼ਕਲਾਂ ਅਸੀਂ ਵੇਖਦੇ ਹਾਂ, ਉਹ ਸਾਡੇ ਨਾਲ ਸਬਕ ਹੁੰਦੇ ਹਨ। ਸਾਡੇ ਵੱਡੇ ਸੁਪਨੇ ਪੂਰੇ ਕਰਨ ਲਈ ਸਬਰ ਤੇ ਵਿਸ਼ਵਾਸ ਜ਼ਰੂਰੀ ਨੇ।" ਉਸ ਲੜਕੀ ਨੇ ਉਸ ਦੀਆਂ ਗੱਲਾਂ ਵਿੱਚ ਜ਼ਿਆਦਾ ਹਾਮੀ ਤਾਂ ਨਹੀਂ ਭਰੀ, ਪਰ ਉਸ ਦੇ ਦਿਲ ਨੇ ਮੰਨ ਲਿਆ ਕਿ ਸ਼ਾਇਦ ਇਹੀ ਸੱਚ ਹੈ। ਉਸੇ ਹੀ ਰਾਤ ਉਹ ਆਪਣੇ ਘਰ ਆਉਂਦੀ ਹੈ। ਘਰ ਵਿੱਚ ਲੱਗੀ ਹੋਈ ਬਾਬਾ ਦੀਪ ਸਿੰਘ ਜੀ ਦੀ ਫੋਟੋ ਅੱਗੇ ਆ ਕੇ ਆਪਣੇ ਸਾਰੇ ਦੁੱਖ ਬਾਬਾ ਜੀ ਨੂੰ ਦੱਸ ਦਿੰਦੀ ਹੈ। ਉਹਨਾਂ ਦੇ ਅੱਗੇ ਸਾਰੇ ਦੁੱਖ ਰੱਖ ਦਿੰਦੀ ਹੈ। ਉਸਨੇ ਦਿਲੋਂ ਪ੍ਰਾਰਥਨਾ ਕੀਤੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜੇਕਰ ਤੁਸੀਂ ਮੇਰੇ ਨਾਲ ਹੋ ਤਾਂ ਮੈਨੂੰ ਸਹੀ ਰਸਤਾ ਦਿਖਾਓ। ਉਸ ਦੀ ਇਹ ਪ੍ਰਾਰਥਨਾ ਇੱਕ ਅਜਿਹੀ ਤਾਕਤ ਬਣ ਗਈ ਕਿ ਉਸ ਦੇ ਦਿਲ ਨੂੰ ਹੌਸਲਾ ਜਿਹਾ ਦੇ ਗਈ। ਉਸਨੇ ਇੱਕ ਨਵੀਂ ਉਮੀਦ ਰੱਖ ਕੇ ਆਪਣਾ ਕੰਮ, ਆਪਣੀ ਮਿਹਨਤ ਨੂੰ ਜਾਰੀ ਰੱਖਿਆ। ਹਰ ਦਿਨ ਉਹ ਆਪਣੀ ਮਿਹਨਤ ਕਰਦੀ ਜਾਂਦੀ ਤੇ ਨਾਲ ਦੀ ਨਾਲ ਸਬਰ ਅਤੇ ਬਾਬਾ ਜੀ ਦੇ ਵਿਸ਼ਵਾਸ ਵੀ ਰੱਖਦੀ।
ਜਦੋਂ ਵੀ ਕੋਈ ਮੁਸ਼ਕਲ ਆਉਂਦੀ ਤੇ ਉਹ ਬਾਬਾ ਦੀਪ ਸਿੰਘ ਜੀ ਅੱਗੇ ਪ੍ਰਾਰਥਨਾ ਕਰਦੀ ਤੇ ਯਕੀਨ ਰੱਖਦੀ ਕਿ ਬਾਬਾ ਜੀ ਉਸ ਦੇ ਨਾਲ ਨੇ। ਇੱਦਾਂ ਹੀ ਸਬਰ ਅਤੇ ਯਕੀਨ ਨਾਲ ਹੌਲੀ-ਹੌਲੀ ਉਸ ਦੀ ਮਿਹਨਤ ਰੰਗ ਲਿਆਉਣ ਲੱਗੀ। ਉਸ ਦੀ ਮਿਹਨਤ ਦਾ ਫਲ ਉਸ ਨੂੰ ਮਿਲਣ ਲੱਗਿਆ ਅਤੇ ਕੁਝ ਮਹੀਨੇ ਬਾਅਦ ਉਸ ਨੂੰ ਇੱਕ ਵੱਡਾ ਪ੍ਰੋਜੈਕਟ ਵੀ ਮਿਲ ਗਿਆ, ਜੋ ਉਸ ਦੀ ਜ਼ਿੰਦਗੀ ਦਾ ਮੋੜ ਬਣ ਗਿਆ। ਉਸ ਨੂੰ ਅਸਲ ਸਫਲਤਾ ਤਦ ਮਹਿਸੂਸ ਹੋਈ ਜਦ ਉਸ ਨੂੰ ਇਹ ਸਮਝ ਆ ਗਈ ਕਿ ਸਿਰਫ ਮਿਹਨਤ ਹੀ ਨਹੀਂ, ਸਗੋਂ ਪਰਮਾਤਮਾ ਵਿੱਚ ਵਿਸ਼ਵਾਸ ਵੀ ਸਫਲਤਾ ਲਈ ਬਹੁਤ ਹੀ ਜ਼ਰੂਰੀ ਹੈ। ਹਰਪ੍ਰੀਤ ਨੂੰ ਹੁਣ ਇਹ ਗੱਲ ਸਮਝ ਆ ਗਈ ਕਿ ਪਰਮਾਤਮਾ ਹਮੇਸ਼ਾ ਹੀ ਸਾਡੇ ਨਾਲ ਹੁੰਦੇ ਨੇ, ਸਾਨੂੰ ਸਿਰਫ ਉਹਨਾਂ 'ਤੇ ਵਿਸ਼ਵਾਸ ਰੱਖਣ ਦੀ ਲੋੜ ਹੁੰਦੀ ਹੈ। ਜਿਵੇਂ ਕਿ ਇੱਕ ਦੀਵਾ ਰਾਤ ਦੇ ਹਨੇਰੇ ਵਿੱਚ ਰਾਹ ਦਿਖਾਉਂਦਾ ਹੈ, ਉਸੇ ਤਰ੍ਹਾਂ ਹੀ ਪਰਮਾਤਮਾ ਦੀ ਮਿਹਰ ਸਾਨੂੰ ਜੀਵਨ ਦੇ ਹਰ ਅੰਧੇਰੇ ਵਿੱਚ ਸਹਾਰਾ ਦਿੰਦੀ ਹੈ। ਤਾਂ ਇਸ ਲਈ ਸੰਗਤ ਜੀ, ਅਸੀਂ ਜਦੋਂ ਮਿਹਨਤ ਕਰਦੇ ਹਾਂ, ਪਰਮਾਤਮਾ ਸਾਡੇ ਨਾਲ ਹੀ ਹੁੰਦੇ ਨੇ, ਪਰ ਸਾਨੂੰ ਸਫਲਤਾ ਲਈ ਸਬਰ ਅਤੇ ਪੂਰਾ ਵਿਸ਼ਵਾਸ ਰੱਖਣਾ ਚਾਹੀਦਾ ਹੈ। ਅਤੇ ਇੱਕ ਗੱਲ ਯਾਦ ਰੱਖਿਓ ਕਿ ਬਾਬਾ ਦੀਪ ਸਿੰਘ ਜੀ ਅੱਗੇ ਕੀਤੀ ਅਰਦਾਸ ਕਦੇ ਵੀ ਅਜਾਈ ਨਹੀਂ ਜਾਂਦੀ, ਉਹ ਹਮੇਸ਼ਾ ਹੀ ਪੂਰੀ ਹੁੰਦੀ ਹੈ। ਪਰ ਬਾਬਾ ਜੀ ਵੀ ਤੁਹਾਡੀ ਪਰਖ ਬਹੁਤ ਕਰਦੇ ਨੇ ਕਿ ਤੁਹਾਡਾ ਦਿਲ ਕਿੰਨਾ ਸੱਚਾ ਹੈ, ਤੁਸੀਂ ਮਿਹਨਤੀ ਕਿੰਨੇ ਹੋ, ਤੁਸੀਂ ਖੁਦ ਕਿੰਨੀ ਮਿਹਨਤ ਆਪਣੇ ਲਈ ਕਰ ਸਕਦੇ ਹੋ ਅਤੇ ਗੁਰੂ ਪ੍ਰਤੀ ਤੁਹਾਡਾ ਵਿਸ਼ਵਾਸ ਕਿੱਥੋਂ ਕੁ ਤੱਕ ਨਾਲ ਰਹਿੰਦਾ ਹੈ, ਤਾਂ ਹੀ ਤੁਹਾਨੂੰ ਵੀ ਸਫਲਤਾ ਮਿਲਦੀ ਹੈ। ਉਮੀਦ ਹੈ ਕਿ ਤੁਹਾਨੂੰ ਅੱਜ ਦੀ ਇਹ ਸਾਖੀ ਵਧੀਆ ਲੱਗੀ ਹੋਵੇਗੀ। ਸਾਖੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦੇਣਾ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।